ਦੇਖੋ, ਬੱਚੇ ਆ ਰਹੇ ਨੇ, ਫਿਰ ਨਹੀਂ ਆ ਰਹੇ ਨੇ, ਨਿਕਲਣ ਨੂੰ ਰਾਹ ਹੀ ਨਹੀਂ। ਮੂਹਰੋਂ ਟ੍ਰੇਨ ਨਿਕਲਦੀ ਆ, ਜੇ ਟ੍ਰੇਨ ਉਧਰੋਂ ਟ੍ਰੇਨ ਜਾ ਰਹੀ ਆ, ਲਾਈਨ ਵੀ ਨਹੀਂ ਟੱਪ ਸਕਦੇ। ਪੰਜ ਕਿਲੋਮੀਟਰ ਦੇ ਏਰੀਏ 'ਚ ਸਾਡੇ ਲਈ ਕੋਈ ਵੀ ਰਾਹ ਨਹੀਂ ਹੈਗਾ, ਨਾ ਇੱਧਰਲੇ ਪਾਸੇ ਨਾ ਬਰਨਾਲਾ ਸਾਈਡ।
ਇੱਧਰ ਪੁਲ ਸੀ ਸਾਡੇ ਰੋਡੇ ਫਾਟਕ, ਸਾਡੇ ਵੀ ਖੇਤ ਇੱਧਰ ਆ ਜੀ। ਮੈਨੂੰ ਲੱਗਦਾ ਪੰਦਰਾਂ ਦਿਨ ਹੋ ਗਏ ਮੈਂ ਹਰਾ ਚਾਰਾ ਲੈ ਕੇ ਨਹੀਂ ਆਇਆ। ਘਰੇ ਪਸ਼ੂ ਭੁੱਖੇ ਮਰਦੇ ਨੇ, ਆਵਾਜਾਈ ਦਾ ਬਹੁਤ ਮੁਸ਼ਕਲ ਹੈ। ਬੱਚੇ ਆਉਂਦੇ ਨੇ ਪੜ੍ਹਨ ਵਾਸਤੇ, ਸਾਡੇ ਸਕੂਲ ਹੰਡਾਏ ਦੇ ਬੱਚੇ ਸਾਡੇ ਪੜ੍ਹਨ ਆਉਂਦੇ ਨੇ, ਉਹਨਾਂ ਨੂੰ ਬੜੀ ਮੁਸ਼ਕਲ ਹੈ ਜੀ ਬਹੁਤ। ਕੋਈ ਕਿਵੇਂ ਇੱਥੋਂ ਟ੍ਰੇਨ ਆਉਂਦੀ ਆ, ਲੰਘਦੇ ਨੇ, ਕੋਈ ਵਾਰਦਾਤ ਹੋ ਜੇ, ਉਹਦਾ ਮੰਨ ਲਓ ਵੀ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੈ।
ਜਮਾਂ ਨਿਬੜ ਗਿਆ, ਅੱਠ ਇੰਚੀ ਪਾਣੀ ਰਹਿ ਪਾਣੀ ਇਧਰੋਂ ਆ ਰਿਹਾ, ਜਿੱਥੇ ਕਮੇਟੀ ਦਾ ਉਹ ਲੋਡਿੰਗ ਅਨਲੋਡਿੰਗ ਚੱਲਦੀ ਆ ਤੇ ਉੱਥੇ ਉਹ ਇਹ ਸਾਰਾ ਪਾਣੀ ਇੱਧਰ ਆ ਰਿਹਾ, ਕਿਉਂਕਿ ਰੇਲਵੇ ਨੇ ਪਾਣੀ ਆਪਣਾ ਰੋਕਿਆ ਨਹੀਂ ਹੈ, ਇਹਦਾ ਕੋਈ ਇਹਨਾਂ ਨੇ ਪ੍ਰਬੰਧ ਨਹੀਂ ਕੀਤਾ। ਤੇ ਇਸ ਕਰਕੇ ਆਹ ਦੇਖੋ, ਆਹ ਪਾਣੀ ਸਾਰਾ ਜਾ ਰਿਹਾ ਅੱਗੇ ਆ ਸਾਡਾ ਪਿੰਡ ਆ, ਇਹਨੂੰ ਸਾਰਾ ਨੁਕਸਾਨ ਕਰ ਰਿਹਾ ਹੈ। ਤੇ ਹਾਂਜੀ ਹਾਂ, ਉਸੇ ਪਾਣੀ ਦਾ ਪੁਲ 'ਚ ਪੈਂਦਾ, ਜਹਾਂ ਪੁਲ ਦਾ ਕੋਈ ਨੁਕਸਾਨ ਮੰਨ ਲਓ ਉਹ ਹੋ ਜੂਗਾ, ਉਹ ਨਹੀਂ ਹੈ, ਕੁ- ਕੁਝ ਨਹੀਂ ਹੈ।
ਸਿਵਲ ਪ੍ਰਸ਼ਾਸਨ ਮੁਰਦਾਬਾਦ, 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 ਸਿਵਲ ਪ੍ਰਸ਼ਾਸਨ ਮੁਰਦਾਬਾਦ। ਗੁਰਤੇਜ ਸਿੰਘ ਖੁੱਡੀ ਕਲਾਂ, ਸਾਬਕਾ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਬਰਨਾਲਾ, ਜੋ ਬਰਨਾਲੇ ਦੀ ਅੱਜ ਤੱਕ ਨੁਮਾਇੰਦਗੀ ਕੀਤੀ ਆ ਬਰਨਾਲੇ ਜ਼ਿਲ੍ਹੇ ਦੀ। ਅੱਜ ਅਸੀਂ ਲਗਭਗ ਦਸ ਬਾਰਾਂ ਦਿਨ ਹੋ ਗਏ ਬਾਰਿਸ਼ਾਂ ਪੈਂਦੀਆਂ ਨੂੰ। ਉਦੋਂ ਪਹਿਲਾਂ ਸਾਨੂੰ ਰੇਲਵੇ ਦਾ ਫਾਟਕ ਸੀ, ਜਿਹੜਾ ਫਾਟਕ ਅਸੀਂ ਬੜੀਆਂ ਮੰਗਾਂ ਕਰ ਕਰਕੇ ਇਹ ਪਟਾਇਆ, ਅੰਡਰ ਬ੍ਰਿਜ ਬਣ ਗਿਆ। ਅੰਡਰ ਬ੍ਰਿਜ ਦੇ ਵਿੱਚ ਲਗਾਤਾਰ ਪਾਣੀ ਭਰ ਰਿਹਾ, ਜਿਹੜਾ ਕਿ ਕਿਸੇ ਕਿਸਾਨ ਨੇ ਜਾਣਾ, ਮਜ਼ਦੂਰ ਨੇ ਜਾਣਾ, ਬੱਚੇ ਨੇ ਜਾਣਾ। ਆਹ ਦੇਖੋ, ਬੱਚੇ ਆ ਰਹੇ ਨੇ, ਫਿਰ ਨਹੀਂ ਆ ਰਹੇ ਨੇ, ਨਿਕਲਣ ਨੂੰ ਰਾਹ ਹੀ ਨਹੀਂ। ਮੂਹਰੋਂ ਟ੍ਰੇਨ ਨਿਕਲਦੀ ਆ, ਜੇ ਟ੍ਰੇਨ ਉਧਰੋਂ ਟ੍ਰੇਨ ਜਾ ਰਹੀ ਆ, ਲਾਈਨ ਵੀ ਨਹੀਂ ਟੱਪ ਸਕਦੇ। ਪੰਜ ਕਿਲੋਮੀਟਰ ਦੇ ਏਰੀਏ 'ਚ ਸਾਡੇ ਲਈ ਕੋਈ ਵੀ ਰਾਹ ਨਹੀਂ ਹੈਗਾ, ਨਾ ਇੱਧਰਲੇ ਪਾਸੇ ਨਾ ਬਰਨਾਲਾ ਸਾਈਡ। ਤੇ ਜੇ ਸਾਨੂੰ ਕੋਈ ਅਚਾਨਕ ਜੇ ਕੋਈ ਅੱਗ ਲੱਗ ਜਾਂਦੀ ਆ ਪਿੰਡ 'ਚ, ਫਾਇਰ ਬ੍ਰਿਗੇਡ ਦੀ ਗੱਡੀ ਨੇ ਨਿਕਲਣਾ, ਨਿਕਲ ਨਹੀਂ ਸਕਦੀ ਕਿਸੇ ਪਾਸੇ ਦੀ, ਸਭ ਕੁਝ ਵਿੱਚ ਹੀ ਮੱਚੂਗਾ। ਅੱਜ ਬਾਰਸ਼ਾਂ ਵਾਲਾ ਸਿਸਟਮ ਹੈ, ਬਾਰਸ਼ਾਂ 'ਚ ਜੇ ਡੁੱਬਣ ਤੋਂ ਬਚਾਉਣ ਲਈ ਕੋਈ ਕਿਸ਼ਤੀ ਲਿਆਉਣ ਦੀ ਲੰਘੂਗਾ, ਉਹ ਵੀ ਨਹੀਂ ਲੰਘ ਸਕਦਾ, ਉਧਰ ਵਿੱਚ ਹੀ ਡੁੱਬਣਗੇ। ਇਸ ਕਰਕੇ ਸਾਡੀ ਬੇਨਤੀ ਆ, ਅਸੀਂ ਕੱਲ੍ਹ ਡੀਆਰਐਮ ਆਇਆ ਸੀ, ਦੋ ਸਾਲ ਤੋਂ ਡੇਢ ਸਾਲ ਤੋਂ ਅਸੀਂ ਲਿਖਦੇ ਆ ਰਹੇ ਹਾਂ, ਮਿਲਦੇ ਆ ਰਹੇ ਹਾਂ ਕਿ ਸਾਡਾ ਆਰਜੀ ਪ੍ਰਬੰਧ ਵੀ ਇੱਕ ਨਾਲ ਕਰਕੇ ਦਿੱਤਾ ਜਾਵੇ, ਚਾਹੇ ਸਾਨੂੰ ਓਵਰਪੁਲ ਇੱਕ ਸਪੈਸ਼ਲ ਦਿੱਤਾ ਜਾਵੇ, ਤਾਂ ਕਿ ਇੱਧਰ ਹੰਡਿਆਇਆ ਜਿਹੜਾ ਵੀਹ ਪਿੰਡਾਂ ਨੂੰ ਜੋੜਦਾ ਇਹ ਕੱਟ, ਉਹਦੇ ਨਾਲ ਲੋਕ ਜੁੜ ਸਕਣ। ਆਹ ਪਾਣੀ ਦੇ ਵਿੱਚ ਪੁਲਿਸ ਮੁਲਾਜ਼ਮ ਵੜ ਗਿਆ, ਉਹਨੂੰ ਨਹੀਂ ਪਤਾ ਸੀ, ਅਣਜਾਣਪਣੇ 'ਚ ਉਹ ਵਿੱਚੇ ਡੁੱਬ ਚੱਲਿਆ, ਮਸਾਂ ਲੋਕਾਂ ਨੇ ਉਹ ਕੱਢਿਆ।
ਬਹੁਤ ਔਖਾ ਕੱਢਿਆ ਜੀ।
ਔਖਾ ਬਹੁਤ ਕੱਢਿਆ। ਜੇ ਬੱਚਾ ਵੜ ਗਿਆ, ਬੱਚਾ ਤਾਂ ਨਿਕਲ ਹੀ ਨਹੀਂ ਸਕਦਾ, ਸਵਾਲ ਹੀ ਪੈਦਾ ਨਹੀਂ ਹੁੰਦਾ, ਕਿਉਂਕਿ ਰਾਤ ਬਰਾਤੇ ਕਿਸੇ ਰਾਹਗੀਰ ਨੂੰ ਕੋਈ ਪਤਾ ਨਹੀਂ, ਉਹਨੂੰ ਇਹ ਹੁੰਦਾ ਵੀ ਮੈਂ ਆਹੀ ਰਾਹ, ਹੋਰ ਕੋਈ ਰਾਹ ਹੀ ਨਹੀਂ। ਇਸ ਕਰਕੇ ਅਸੀਂ ਸਿਵਲ ਪ੍ਰਸ਼ਾਸਨ ਨੂੰ ਬਾਰ-ਬਾਰ ਬੇਨਤੀਆਂ ਕਰ ਲਈਆਂ। ਆ ਇੱਕ ਛੋਟਾ ਜਿਹਾ ਪਾਈਪ, ਪੰਦਰਾਂ ਦਿਨ ਹੋ ਗਏ, ਰਾਹ ਪੰਦਰਾਂ ਦਿਨ ਚ ਨਹੀਂ ਚਾਲੂ ਹੋਇਆ।
ਬਾਰਿਸ਼ਾਂ ਹੋਰ ਪੈ ਰਹੀਆਂ, ਕਦੋਂ ਚਾਲੂ ਹੋਊਗਾ ਕੁਛ ਨਹੀਂ ਪਤਾ। ਆਟਾ ਪਿਹਾਉਣ ਨਹੀਂ ਜਾ ਸਕਦਾ, ਕੋਈ ਸੌਦਾ ਲੈਣ ਨਹੀਂ ਜਾ ਸਕਦਾ, ਕੋਈ ਆਪਦੀ ਮੁਸੀਬਤ ਨੂੰ ਹੱਲ ਨਹੀਂ ਕਰ ਸਕਦਾ। ਇੱਧਰਲੇ ਇੱਧਰ ਨੇ, ਉੱਧਰਲੇ ਉੱਧਰ ਨੇ। ਇਹ ਤਾਂ ਨਹਿਰ ਦੇ ਜਿਹੜਾ ਸਤਲੁਜ ਦਰਿਆ, ਉਹਦੇ ਨਾਲੋਂ ਵੀ ਭੈੜਾ ਕਰਤਾ ਸਾਨੂੰ ਕੰਮ। ਸਾਡਾ ਪ੍ਰਬੰਧ ਤਾਂ ਕੀ ਕਰਨਾ ਸੀ। ਇਸ ਕਰਕੇ
ਖੁੱਡੀ ਸਾਹਿਬ, ਜਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਇਹ ਜਿਹੜਾ ਸੀਗਾ ਸੁੱਖ ਲਈ ਬਣਿਆ ਸੀ, ਇੱਕ ਪੁਲ, ਲੋਕਾਂ ਨੇ ਸੁੱਖ ਦਾ ਸਾਹ ਲਿਆ ਸੀਗਾ, ਪਰ ਜਿਹੜਾ ਹੈਗਾ ਅੱਜ ਇਹਦੇ ਇਹਦੇ ਡਰੇਨਿੰਗ ਸਿਸਟਮ ਜਿਹੜਾ ਹੈਗਾ, ਇਹਦਾ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਿਉਂ ਨਹੀਂ ਕੀਤਾ ਗਿਆ ਇਸ ਵਿੱਚ?
ਇਹਦੇ ਨਿਕਾਸੀ ਦਾ ਪ੍ਰਬੰਧ ਜੀ ਜਦੋਂ ਦਾ ਬਣਿਆ, ਬਾਰਿਸ਼ ਇੰਨੀ ਭਾਰੀ ਕੋਈ ਹੋਈ ਵੀ ਨਹੀਂ। ਜੇ ਬਾਰਿਸ਼ ਹੋ ਜਾਂਦੀ, ਸਾਨੂੰ ਇਹ ਤੋਂ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਇਹਦਾ ਹਾਲ ਆ। ਪਰ ਜਿਹੜੇ ਇਹਦੇ ਇੰਜੀਨੀਅਰ ਨੇ ਜਾਂ ਇਹਦੇ ਚੰਗੇ ਆਰਕੀਟੈਕਟ ਨੇ, ਉਹਨਾਂ ਨੂੰ ਤਾਂ ਪਤਾ ਸੀ ਵੀ ਇਹ ਪਾਣੀ ਦਾ ਡੂੰਘਾ ਹੈਗਾ, ਇਹਦਾ ਪਾਣੀ ਦਾ ਅਰੇਂਜਮੈਂਟ ਕਰਨਾ ਚਾਹੀਦਾ, ਜਾਂ ਕੋਈ ਮੋਟਰ ਨਾਲ ਹੀ ਨਾਲ ਚੱਲਦੀ ਜਿਹੜੀ ਨਾਲ ਨਾਲ ਪਾਣੀ ਕੱਢੇ ਤੇ ਲੋਕ ਰਾਹ ਨਿਕਲਦਾ ਰਹਿ ਜੇ। ਪਰ ਇਹ ਰਾਹ ਤਾਂ ਸਾਨੂੰ ਦੁਬਿਧਾ ਬਣ ਗਈ। ਇਸ ਕਰਕੇ ਕੋਈ ਵੀ ਬੱਚਾ, ਬਜ਼ੁਰਗ, ਔਰਤ।
ਕਿੰਨੀ ਆਬਾਦੀ ਕਿੰਨੀ ਆ ਖੁੱਡੀ ਸਾਹਿਬ ਅ, ਕਿ ਜਿਹੜੀ ਖੁੱਡੀ ਪਿੰਡ ਦੀ?
ਇਹ ਖੁੱਡੀ ਪਿੰਡ ਦੀ ਤਾਂ ਦਸ ਹਜ਼ਾਰ ਦੀ ਆਬਾਦੀ ਹੈ ਜੀ, ਇਹ ਤੋਂ ਵੀਹ ਪਿੰਡ ਹੋਰ ਜੋੜਦੇ ਨੇ। ਆ ਤੁਸੀਂ ਬੈਠ ਜਾਓ, ਇੱਕ ਘੰਟੇ 'ਚ ਤੁਹਾਨੂੰ ਬੈਠ 'ਚ ਪਤਾ ਲੱਗ ਜੂਗਾ ਕਿੰਨੀਆਂ ਗੱਡੀਆਂ, ਕਿੰਨੇ ਬੱਚੇ ਇੱਧਰ ਜੋ ਧਾਰਮਿਕ ਆਸਥਾ ਰੱਖਦੇ ਨੇ। ਅੜੀਸਰ ਸਾਹਿਬ ਹੋ ਗਿਆ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਗੁਰੂ ਘਰ ਹੋ ਗਏ, ਸਕੂਲ ਹੋ ਗਏ। ਜੇ ਕਿਸੇ ਨੇ ਏਮਜ 'ਚ ਜਾਣਾ, ਬਠਿੰਡੇ ਜਾਊਗਾ ਤਾਂ ਰਾਹ ਤਾਂ ਉਹਨੂੰ ਆਹੀ ਆ। ਜੇ ਕਿਸੇ ਨੇ ਚੰਡੀਗੜ੍ਹ ਪੀਜੀਆਈ ਜਾਣਾ ਤਾਂ ਰਾਹ ਤਾਂ ਉਹਨੂੰ ਆਹੀ ਆ। ਵੀਹ ਪਿੰਡਾਂ ਨੂੰ ਜੋੜਦਾ, ਹੋਰ ਕੋਈ ਰਾਹ ਹੀ ਨਹੀਂ ਸਾਨੂੰ ਪੈਂਦਾ ਨੇੜੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹਦਾ ਤੁਰੰਤ ਹੱਲ ਕੱਢ ਕੇ ਸਾਡਾ ਰਸਤਾ ਬਹਾਲ ਕੀਤਾ ਜਾਵੇ ਬੱਚਿਆਂ ਦਾ, ਜਿਹੜੇ ਬੱਚੇ ਨੇ।
ਜਿਸ ਤਰ੍ਹਾਂ ਅੱਗੇ ਨਾਲ ਰੋਡੇ ਫਾਟਕ ਸੀਗੇ, ਕੀ ਲੱਗਦਾ ਨਹੀਂ ਵੀ ਰੋਡੇ ਫਾਟਕ ਜਿਹੜੇ ਹੈਗੇ?
ਇਹਦੇ ਨਾਲ ਇੱਕ ਆਰਜੀ ਫਾਟਕ, ਰੋਡੇ ਫਾਟਕ ਸੀ ਜੀ, ਉਹਨੂੰ ਪਹਿਲਾਂ ਰਾਹ ਹੈ ਨਹੀਂ ਸੀ, ਪਰ ਆਰਜੀ ਫਾਟਕ ਤੋਂ ਪ੍ਰਬੰਧ ਹੋ ਕੇ ਅਗਲਾ ਉੱਪਰ ਦੀ ਆ ਜਾਂਦਾ ਸੀ ਕਿਵੇਂ ਨਾ ਕਿਵੇਂ। ਉਹ ਵੀ ਪੱਟਤਾ। ਉਹ ਖੇਤਾਂ ਵਾਲਿਆਂ ਨੂੰ ਵੀ ਮੁਸ਼ਕਲ ਹੋ ਗਈ, ਨਾ ਉਹ ਕਣਕ ਢੋ ਸਕਦੇ ਨਾ ਉਹ ਹਰਾ ਚਾਰਾ ਢੋ ਸਕਦੇ ਨੇ, ਤੇ ਉਹਨਾਂ ਲਈ ਇਧਰੋਂ ਰਸਤਾ ਇਹਨਾਂ ਦੇ ਟਰੱਕਾਂ ਵਾਲਿਆਂ ਨੇ ਬੰਦ ਕਰਤਾ। ਉਹ ਖੇਤੀ ਵਾਲੇ ਬੰਦੇ ਕਿੱਧਰ ਜਾਣ? ਉਹਨਾਂ ਦਾ ਜਦ ਕਿ ਐਸਡੀਐਮ ਦਫ਼ਤਰ ਦੇ ਵਿੱਚ ਬੈਠ ਕੇ ਜ਼ਮੀਨ ਅਕਵਾਇਰ ਕਰਨ ਵੇਲੇ ਫੈਸਲਾ ਹੋਇਆ ਕਿ ਤੁਹਾਡਾ ਜਿਹੜਾ ਫਾਟਕ ਤੋੜਾਂਗੇ, ਇਹਦੀ ਬਦਲ ਤੁਹਾਨੂੰ ਰੋਡ ਬਣਾ ਕੇ ਦੇਵਾਂਗੇ ਤੇ ਤੁਹਾਡਾ ਲੰਘਣ ਦਾ ਪ੍ਰਬੰਧ ਕਰਾਂਗੇ, ਪਰ ਅਜੇ ਤੱਕ ਕੋਈ ਪ੍ਰਬੰਧ ਨਹੀਂ ਕੀਤਾ। ਇਸੇ ਤਰ੍ਹਾਂ ਉਧਰ ਮਾਸਟਰ ਹਰਦੇਵ ਸਿੰਘ ਦੀ ਆ ਜਗ੍ਹਾ ਹੈ, ਕੋਠੀ ਬਾਈਟ, ਉਧਰ ਨੂੰ ਵੀ ਭਾਵੇਂ ਘੁਮਾ ਲਓ, ਉਹਦੇ ਨਾਲ ਪੁਲੀ ਇੱਕ ਬਣੀ ਵੀ, ਪਾਣੀ ਜਿਹੜਾ ਵਾਧੂ ਸੀ ਉਹ ਥੱਲੇ ਦੀ ਕ੍ਰਾਸ ਹੋ ਜਾਂਦਾ ਸੀ। ਉਹ ਪੁਲੀ ਵੀ ਬੰਦ ਪਈ ਆ, ਪੁਲੀ ਵੀ ਨਹੀਂ ਖੋਲੀ, ਉਹਦੀ ਕੋਠੀ ਡਿੱਗ ਰਹੀ ਆ, ਉਹ ਪਾਣੀ ਸਾਰਾ ਘੁੰਮ ਘੁਮਾ ਕੇ ਬ੍ਰਿਜ 'ਚ ਵੜਦਾ।
ਹੁਣ ਵੀ ਜੇ ਖੁੱਡੀ ਸਾਹਿਬ ਜੇ ਜਲਦ ਹੱਲ ਇਹਦਾ ਨਾ ਹੋਇਆ ਤਾਂ ਤੁਹਾਡਾ ਅਗਲਾ ਸੰਘਰਸ਼ ਕੀ ਹੋਏਗਾ?
ਇਹਦਾ ਨਾ ਜਲਦ ਹੱਲ ਹੋਊਗਾ, ਅਸੀਂ ਟ੍ਰੇਨ ਵੀ ਰੋਕਾਂਗੇ, ਅਸੀਂ ਇੱਥੇ ਧਰਨਾ ਵੀ ਲਾਵਾਂਗੇ। ਫਿਰ ਲੋਕ ਇਹੀ ਪ੍ਰਸ਼ਾਸਨ ਨੇ ਫਿਰ ਭੱਜਣਾ। ਅਸੀਂ ਕਹਿੰਦੇ ਆ ਕਿ ਇੱਕ ਨਿੱਕੇ ਨਿੱਕੇ ਬੱਚਿਆਂ ਨੇ ਸਕੂਲ ਜਾਣਾ ਹੈ, ਕਿਸੇ ਨੇ ਆਟਾ ਪਿਹਾਉਣ ਜਾਣਾ, ਕਿਸੇ ਨੇ ਸੌਦਾ ਲੈਣ ਜਾਣਾ, ਹੁਣ ਸਾਈਕਲ ਵਾਲਾ ਵਿਅਕਤੀ ਜਿਹੜਾ ਉਹ ਕਿੱਧਰ ਦੀ ਲੰਘੇ? ਉਧਰੋਂ ਟ੍ਰੇਨ ਆ ਜਾਂਦੀ ਆ, ਟੱਪ ਹੋ ਸਕਦਾ ਨਹੀਂ, ਗੈਰ ਕਾਨੂੰਨੀ ਆ। ਜੇ ਇਹਦੇ 'ਚ ਵੜਦਾ ਤਾਂ ਉਹਦੀ ਮੌਤ ਆ। ਦੱਸੋ ਕਿੱਧਰਲੇ ਪਾਸੇ ਜਾਏਗਾ ਬੰਦਾ?
ਦੇ ਰਹਿਣ ਵਾਲੇ ਤੁਸੀਂ?
ਖੁੱਡੀ ਕਲਾਂ ਸਰ।
ਕੀ ਲੱਗ ਰਿਹਾ ਤੁਹਾਨੂੰ ਜੀ?
ਸਰ, ਸਾਡਾ ਪਿੰਡ ਦੇਖੋ, ਦੋਵੇਂ ਪਾਸੇ ਪੁਲ ਨੇ ਡਿਵਾਈਡ ਕੀਤਾ ਹੋਇਆ, ਇੱਧਰ ਵੀ ਸਾਡਾ ਪਿੰਡ ਹੈ, ਇੱਧਰ ਵੀ ਸਾਡਾ ਪਿੰਡ ਹੈ। ਹੁਣ ਸਾਡੀ ਜਿੱਦੇ ਦਾ ਬਾਰਿਸ਼ ਹੋ ਰਹੀ ਹੈ, ਇਹ ਪੁਲ ਭਰਿਆ ਹੈਗਾ ਪਾਣੀ ਦੇ ਨਾਲ, ਸਾਡੀ ਕਨੈਕਟੀਵਿਟੀ ਦੋਵਾਂ ਪਿੰਡਾਂ ਦੀ, ਦੋਵਾਂ ਲੋਕਾਂ ਦੀ ਆਪਸ ਵਿੱਚ ਟੁੱਟ ਚੁੱਕੀ ਆ। ਅਸੀਂ ਕੋਈ ਵੀ ਕੰਮ ਇੱਧਰ ਜਾਣਾ ਜਾਂ ਇੱਧਰਲਿਆਂ ਨੇ ਇੱਧਰ ਜਾਣਾ ਤਾਂ ਬਹੁਤ ਮੁਸ਼ਕਲ ਹੈ ਇਹ। ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡਾ ਆਰਜੀ ਰਸਤਾ, ਜਿਵੇਂ ਚੇਅਰਮੈਨ ਜੀ ਨੇ ਦੱਸਿਆ ਵੀ ਉਹ ਪੁਲ ਸੀਗੇ, ਉਹਨੂੰ ਚਲੋ ਐਮਰਜੈਂਸੀ ਸੇਵਾਵਾਂ ਲਈ ਉਹਨੂੰ ਬਹਾਲ ਕੀਤਾ ਜਾਵੇ, ਤਾਂ ਕਿ ਸਾਡੇ ਪਿੰਡ ਦਾ ਜਿਹੜਾ ਰਸਤਾ ਦੋਵਾਂ ਦੀ ਕਨੈਕਟੀਵਿਟੀ ਬਣੀ ਰਹੇ ਦੋਨਾਂ।
ਕੀ ਨਾਮ ਹੈ ਜੀ?
ਗੁਰਮੇਲ ਸਿੰਘ ਜੀ।
ਗੁਰਮੇਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜੋ ਤੁਹਾਨੂੰ ਚੇਅਰਮੈਨ ਸਾਹਿਬ ਨੇ ਗੱਲਾਂ ਦੱਸੀਆਂ ਨਾ, ਇਹ ਵਜ਼ਨਦਾਰ ਦੱਸਿਆ ਨੇ।
ਇਧਰੋਂ ਸਾਡੇ ਇੱਕ ਬਾਰ੍ਹਵੀਂ ਦਾ ਸਕੂਲ ਆ ਪਿੰਡ ਦੇ ਵਿੱਚ, ਇਧਰੋਂ ਸਾਡੇ ਬੱਚੇ ਪੜ੍ਹਦੇ ਨੇ, ਉਹਨਾਂ ਦੀ ਆਵਾਜਾਈ ਹੁੰਦੀ ਆ, ਉਹ ਰੇਤ ਥੱਲੇ ਆ ਕੇ ਉਹਦਾ ਜ਼ਿੰਮੇਵਾਰ ਕੌਣ ਆ? ਇਧਰੋਂ ਇਹ ਪੁਲ ਬੰਦ ਆ, ਉਧਰੋਂ ਆਵਾਜਾਈ ਇਹਨਾਂ ਦੀ ਸਾਡੀ ਠੱਪ ਆ, ਉਧਰੋਂ ਸਾਡੇ ਘਰ ਡਿੱਗਦੇ ਨੇ, ਉਧਰੋਂ ਸਾਡਾ ਹਰਾ ਚਾਰਾ ਪਸ਼ੂਆਂ ਦਾ ਸਾਰਾ ਖਰਾਬ ਆ, ਕੋਈ ਰਸਤਾ ਸਾਨੂੰ ਕਿਸੇ ਪਾਸੇ ਹੈ ਹੀ ਨਹੀਂ, ਕੋਈ ਸਾਡੀ ਗੱਲਬਾਤ ਨਹੀਂ ਸੁਣਦਾ। ਆਏ ਬੇਨਤੀ ਹੈ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਤਾਂ ਇਹੀ ਕਰਦੇ ਵੀ ਜੋ ਇੱਥੇ ਡੀਆਰਐਮ ਵੀ ਕੱਲ੍ਹ ਆਇਆ, ਇੱਥੇ ਪਰਸੋਂ ਡੀਸੀ ਸਾਹਿਬ ਵੀ ਆਏ, ਸਾਡੀ ਕਿਸੇ ਨੇ ਕੋਈ ਗੱਲ ਦਾ ਮੁੱਲ ਨਹੀਂ ਪਾਇਆ।
ਹਾਂਜੀ, ਜਿਸ ਤਰ੍ਹਾਂ ਚੇਅ- ਚੇਅਰਮੈਨ ਸਾਹਿਬ ਨੇ ਕਿਹਾ ਵੀ ਅਸੀਂ ਜਿਹੜਾ ਹੈਗਾ ਰੇਲਾਂ ਵੀ ਰੋਕਾਂਗੇ, ਤਿੱਖਾ ਸੰਘਰਸ਼ ਕਰਾਂਗੇ, ਕੀ
ਨਹੀਂ, ਇਹਦੇ 'ਚ ਮਤਲਬ ਠੀਕ ਆ ਜੀ, ਉਹ ਵੀ ਰੇਲਾਂ ਰੋਕ ਲਿਆ, ਰੇਲਾਂ ਦੇ ਵਿੱਚ ਚਲੋ ਠੀਕ ਆ, ਆਪਣਾ ਪਰਿਵਾਰ ਬੈਠਾ ਹੈ, ਮੰਨ ਲਓ ਵੀ ਫਿਰ ਉਹਦਾ ਫਾਇਦਾ ਵੀ ਕੋਈ ਹੋਇਆ ਜਾਂ ਨਾ ਹੋਇਆ, ਵੀ ਜੇ ਉਦੋਂ ਪਹਿਲਾਂ ਫਾਇਦਾ ਹੀ ਹੋ ਜੇ ਤਾਂ ਇਹ ਇੱਥੇ ਤੱਕ ਜਾਣਾ ਨਾ ਪਵੇ।
ਮੇਰਾ ਨਾਮ ਕਰਨੈਲ ਸਿੰਘ ਹੈ ਜੀ।
ਕਰਨੈਲ ਸਿੰਘ ਜੀ, ਜਿਹੜਾ ਹੈਗਾ ਖੁੱਡੀ ਅੱਜ ਖੜੇ ਆ, ਪਾਣੀ ਦੀ ਇੱਥੇ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕਹਿਣਾ ਚਾਹੁੰਦੇ ਹਾਂ ਜੀ, ਮੰਨ ਲਓ ਵੀ ਤੁਹਾਨੂੰ ਪਹਿਲਾਂ ਵੀ ਦੱਸਿਆ ਆਪਣੇ ਚੇਅਰਮੈਨ ਸਾਹਿਬ ਜੀ ਨੇ ਵੀ ਸਾਨੂੰ ਮੁਸ਼ਕਲ ਬਹੁਤ ਹੈ। ਪਹਿਲਾਂ ਜੋ ਇੱਧਰ ਪੁਲ ਸੀ ਸਾਡੇ ਰੋਡੇ ਫਾਟਕ, ਸਾਡੇ ਵੀ ਖੇਤ ਇੱਧਰ ਹੈ ਜੀ, ਮੈਨੂੰ ਲੱਗਦਾ ਪੰਦਰਾਂ ਦਿਨ ਹੋ ਗਏ ਮੈਂ ਹਰਾ ਚਾਰਾ ਲੈ ਕੇ ਨਹੀਂ ਆਇਆ। ਘਰੇ ਪਸ਼ੂ ਭੁੱਖੇ ਮਰਦੇ ਨੇ, ਆਵਾਜਾਈ ਦਾ ਬਹੁਤ ਮੁਸ਼ਕਲ ਹੈ। ਬੱਚੇ ਆਉਂਦੇ ਨੇ ਪੜ੍ਹਨ ਵਾਸਤੇ, ਸਾਡੇ ਸਕੂਲ ਹੰਡਾਏ ਦੇ ਬੱਚੇ ਸਾਡੇ ਪੜ੍ਹਨ ਆਉਂਦੇ ਨੇ, ਉਹਨਾਂ ਨੂੰ ਬੜੀ ਮੁਸ਼ਕਲ ਹੈ ਜੀ ਬਹੁਤ। ਕੋਈ ਕਿਵੇਂ ਇੱਥੋਂ ਟ੍ਰੇਨ ਆਉਂਦੀ ਆ, ਲੰਘਦੇ ਨੇ, ਕੋਈ ਵਾਰਦਾਤ ਹੋ ਜੇ ਉਹਦਾ ਮੰਨ ਲਓ ਵੀ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੈ। ਹਾਂਜੀ, ਇਹੀ ਕਹਿਣਾ ਚਾਹੂੰਗਾ ਵੀ ਵੀ ਇਹਦਾ ਜਲਦੀ ਤੋਂ ਜਲਦੀ ਕੋਈ ਹੱਲ ਕੀਤਾ ਜਾਵੇ, ਸਾਨੂੰ ਐਮਰਜੈਂਸੀ ਸੇਵਾਵਾਂ ਲਈ ਜਾਂ ਸਾਨੂੰ ਕੋਈ ਰਸਤਾ ਬਹਾਲ ਕੀਤਾ ਜਾਵੇ।
ਹਾਂਜੀ,
ਕੀ ਨਾਮ ਹੈ ਮਾਸੀ?
ਮੇਰਾ ਨਾਮ ਹਰਦੇਵ ਸਿੰਘ ਜੀ, ਪਿੰਡ ਖੁੱਡੀ ਕਲਾਂ ਜੀ। ਤੇ ਇੱਥੇ ਨਾ ਜੀ ਜਿੱਦਾਂ ਦੀ ਪਲੇਟੀ ਬਣੀ ਆ, ਇੱਥੇ ਇੱਕ ਪੁਲੀ ਸੀਗੀ, ਉਹਦਾ ਨੰਬਰ ਸੀਗਾ ਦੋ ਸੌ ਨੌ, ਤੇ ਉਹ ਮਤਲਬ ਹੁਣ ਅ, ਜਦੋਂ ਦੀ ਇੱਥੇ ਪਲੇਟੀ ਬਣੀ ਆ ਲੋਡਿੰਗ ਅਨਲੋਡਿੰਗ ਵਾਲੀ, ਤੇ ਉਸ ਨੂੰ ਅੱਗੇ ਵਧਾ ਦਿੱਤਾ ਗਿਆ ਤੇ ਉਹ ਪੁਲੀ ਵੀ ਅੱਗੇ ਵਧਾ ਦਿੱਤੀ ਗਈ, ਜਿਸ ਕਰਕੇ ਅ, ਮਤਲਬ ਉਹਦਾ ਪਾਣੀ ਦਾ ਕਿਤੇ ਨਿਕਾਸ ਨਹੀਂ ਹੈ। ਅੱਗੇ ਮੇਰਾ ਮਕਾਨ ਹੈ ਤੇ ਉਹ ਮਕਾਨ ਦੇ ਮਤਲਬ ਨਾਲ ਆ ਕੇ ਹੁਣ ਪਾਣੀ ਲੱਗ ਗਿਆ। ਜਦੋਂ ਨਿਕਾਸ ਹੀ ਨਹੀਂ ਅੱਗੇ ਪਾਣੀ ਦਾ, ਹੁਣ ਉਹ ਪੁਲੀ ਮਤਲਬ ਸਿਰੇ ਤੱਕ ਭਰੀ ਖੜੀ ਆ, ਉਹ ਡੇਂਜਰ ਜਿਹੜਾ ਨਿਸ਼ਾਨ ਆ ਉਹਨੂੰ ਵੀ ਮਤਲਬ ਕ੍ਰਾਸ ਕਰ ਗਈ ਆ, ਤੇ ਇਸ ਕਰਕੇ ਇਹਦਾ ਨਿਕਾਸ ਨਾ ਹੋਣ ਕਰਕੇ ਇਹਦਾ ਕੋਈ ਮਤਲਬ ਪ੍ਰਬੰਧ ਕੀਤਾ ਜਾਵੇ, ਇਹੀ ਸਾਡੀ ਮੰਗ ਹੈ ਜੀ।
ਜੇ ਜਿਵੇਂ ਚੇਅਰਮੈਨ ਸਾਹਿਬ ਨੇ ਕਿਹਾ ਵੀ ਜੇ ਸਾਡੀ ਮੰਗ ਨਾ ਪ- ਪੂਰੀ ਹੋਈ ਤਾਂ ਜੇ ਅਸੀਂ ਜਿਹੜਾ ਹੈਗਾ ਰੇਲਾਂ ਵੀ ਰੋਕਾਂਗੇ, ਅਸੀਂ ਜਿਹੜਾ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ, ਕਿਉਂਕਿ ਪਾਣੀ ਦਾ ਜਿਹੜਾ ਪਿੰਡਾਂ ਦਾ ਦੋਨਾਂ ਦਾ ਸੰਪਰਕ ਇੱਕ ਦੂਜੇ ਨਾਲ ਟੁੱਟ ਟੁੱਟ ਚੁੱਕਿਆ ਹੈ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਫਿਰ ਅਗਲਾ ਸਟੈਪ ਸਾਨੂੰ ਚੱਕਣਾ ਪਊਗਾ, ਕਿਉਂਕਿ ਇਹਦੇ ਬਾਰੇ ਅਸੀਂ ਪਹਿਲਾਂ ਵੀ ਮਤਲਬ ਕਈ ਵਾਰੀ ਇਸ ਪੁਲੀ ਬਾਰੇ ਮੈਂ ਲਿਖ ਚੁੱਕਿਆ ਜੀ, ਡੀ ਆਰ ਐਮ ਸਾਹਿਬ ਨੂੰ ਵੀ ਲਿਖ ਚੁੱਕਿਆ ਤੇ ਡੀ ਸੀ ਸਾਹਿਬ ਨੂੰ ਵੀ ਲਿਖ ਚੁੱਕਿਆ, ਤੇ ਹੋਰ ਸੰਬੰਧਿਤ ਜਿਹੜੇ ਮਤਲਬ ਹੈਗੇ ਸੀਗੇ ਆਪਣਾ ਅਫੀਸਰ ਸਾਹਿਬਾਨ, ਪ੍ਰਸ਼ਾਸਨ, ਉਹਨਾਂ ਨੂੰ ਇਤਲਾਹ ਅਸੀਂ ਕਰ ਚੁੱਕੇ ਹਾਂ, ਪਰ ਸਾਡੀ ਹੁਣ ਤੱਕ ਕਿਸੇ ਨੇ ਸੁਣੀ ਨਹੀਂ।
ਸਾਡੀ ਇੱਥੇ ਸਿਵਲ ਆਬਾਦੀ ਆ ਤੇ ਬੀਕਾ ਸੂਚ ਪੱਤੀ ਆ, ਤੇ ਇਹਦੇ ਵਿੱਚ ਮੂਹਰੇ ਮੇਰੇ ਮਕਾਨ ਦੇ ਆਹ ਸਲੀਪਰ ਪਏ ਨੇ ਸੀਮੈਂਟ ਦੇ, ਤੇ ਉਹ ਸੀਮੈਂਟ ਦੇ ਸਲੀਪਰ ਮਤਲਬ ਚੁੱਕੇ ਨਹੀਂ ਜਾ ਰਹੇ। ਪਹਿਲੀ ਗੱਲ ਤਾਂ ਰੇਲਵੇ ਦਾ ਹੱਕ ਹੀ ਨਹੀਂ ਹੈ ਵੀ ਸਾਡੇ ਘਰਾਂ ਦੇ ਸਾਹਮਣੇ ਇਹ ਮਤਲਬ ਇਸ ਤਰ੍ਹਾਂ ਰੱਖਣ, ਕਿਉਂਕਿ ਇਹ ਰੇਲਵੇ ਦੀ ਜਗ੍ਹਾ ਹੈ ਨਹੀਂ। ਇੱਕ ਉਥੇ ਨਲਕਾ ਲੱਗਿਆ ਹੋਇਆ ਤੇ ਉਹ ਆ ਪਾਣੀ ਵੀ ਮਤਲਬ ਇੱਧਰ ਨੂੰ ਜਾ ਰਿਹਾ, ਪਲੇਟੀ ਦਾ ਪਾਣੀ ਵੀ ਇੱਧਰ ਜਾ ਰਿਹਾ, ਤੇ ਉਹ ਅੱਗੇ ਜਿਹੜੀ ਅ, ਆਬਾਦੀ ਵਧੀ ਆ ਬੀਕਾ ਸੂਚ ਪੱਤੀ ਦੀ, ਉਹਨੂੰ ਵੀ ਉਹ ਨੁਕਸਾਨ ਕਰ ਸਕਦਾ। ਇਸ ਕਰਕੇ ਸਲੀਪਰਾਂ ਦਾ ਤੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਧੰਨਵਾਦ।